ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਹੈ ਰੱਥ, ਤਕਰੀਬਨ 400-500 ਸਾਲ ਪੁਰਾਣਾ ਹੈ ਤੇ ਇਸ ਨੂੰ ਦੁਬਾਰਾ ਤਿਆਰ ਕਰਾਇਆ ਗਿਆ ਬਾਈ ਜੀ ਨੇ। ਤੇ ਇਸ ਰੱਥ ਦੀ ਇੱਕ ਕਹਾਣੀ ਹੈ ਕਿ ਜਦੋਂ ਵੀ ਜਿੱਦਾਂ ਪਿੰਡਾਂ ਦੇ ਵਿੱਚ ਕੋਈ ਖਾਸ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉੱਥੇ ਸਜਾ ਕੇ ਇਹਨੂੰ ਲੈ ਕੇ ਜਾਇਆ ਜਾਂਦਾ। ਤੇ ਹੁਣ ਵੀ ਇਹ ਮੁੰਡੇ ਆਏ ਹੋਏ ਆ ਸਪੈਸ਼ਲੀ। ਕਿਸ ਦਿਨ ਚਾਹੀਦਾ ਤੁਹਾਨੂੰ ਰੱਥ?
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਾਨੂੰ ਹੁਣ ਅਸੀਂ 4 ਤਰੀਕ ਨੂੰ ਨਗਰ ਕੀਰਤਨ ਕੱਢਣਾ।
4 ਤਰੀਕ ਨੂੰ ਨਗਰ ਕੀਰਤਨ ਨਿਕਲਣਾ ਹੈ। ਸੋ ਗੁਰਪੁਰਬ ਵਾਲੇ ਦਿਨ, ਉਸ ਦਿਨ ਇਸ ਰੱਥ ਦੀ ਲੋੜ ਪੈਣੀ, ਨੂੰ ਸਜਾਇਆ ਜਾਏਗਾ, ਫੇਰ ਤੋਂ ਤਿਆਰ ਕਰਾਇਆ ਜਾਏਗਾ। ਤੇ ਬਾਈ ਜੀ ਹੁਣੀ ਹਮੇਸ਼ਾ ਤਿਆਰ ਕਰਦੇ ਆ, ਫਿਰ ਤਿਆਰੀ ਤੁਸੀਂ ਕਰਵਾ ਕੇ ਦੋਗੇ ਸਾਰੀ?
ਹਾਂਜੀ, ਆਪਾਂ ਨੇ ਕੱਲ੍ਹ ਨੂੰ ਕੱਢ ਕੇ ਸਾਫ਼ ਸਫਾਈ ਕਰ ਦਾਂਗੇ ਇਹਦੀ। ਫਿਰ ਇਹ 3 ਦਿਨ ਉੱਥੇ ਗੁਰੂ ਘਰ 'ਚ ਰੱਖਣਗੇ। ਇੱਕ ਇਹ ਰੱਥ ਹੋ ਗਏ, ਇੱਕ ਆਪਣੇ ਕੋਲ ਵੱਡੇ ਗੁਲਦਸਤੇ ਆ।
ਠੀਕ ਹੈ।
ਮਹਾਰਾਜਾ ਤੋਂ ਪਾਠ ਆਰੰਭ ਕਰਾਉਂਦੇ ਆ, ਉਹ ਵੀ 100-150 ਸਾਲ ਪੁਰਾਣੇ ਆ।
100-150 ਸਾਲ ਪੁਰਾਣੇ।
ਹਾਂ, ਫਿਰ ਉਹ ਇਹ ਜਿਹੜਾ ਸਮਾਨ ਆ, ਹਰੇਕ ਸਾਲ, ਬਹੁਤ ਸਾਲ ਹੋ ਗਏ ਨਾ ਲੈ ਕੇ ਜਾਂਦੇ ਆ ਨਾ, ਹਰੇਕ ਸਾਲ ਦਿੰਦੇ ਜੀ ਆਪਾਂ ਇਹਨਾਂ ਨੂੰ।
ਸੋ ਹਰੇਕ ਸਾਲ ਦੇਖੋ ਨਾਲ ਸਮਾਜਿਕ ਭਲਾਈ ਲਈ ਕੰਮ ਵੀ ਹੁੰਦਾ। ਸੋ ਇਹ ਤੁਸੀਂ ਰੱਥ ਦੇਖ ਸਕਦੇ, ਇਹ ਵਾਲਾ ਰੱਥ ਹੈ।